ਲక్ష్ਮੀ।
ਕਿੱਥੋਂ ਰਹਿਣ ਵਾਲੇ ਹੋ?
ਇਹ ਧਰਮਪੁਰਾ 5 ਨੰਬਰ ਗਲੀ।
ਕੀ ਮਾਮਲਾ ਸਾਰਾ ਇਹ?
ਇਹਨਾਂ ਨੇ ਜੀ ਮੈਂ ਹੁਣ ਅਸੀਂ ਸਾਡੇ ਸਾਹਮਣੇ ਕੁੜੀ ਗਈ ਬੁਲਾਉਣ, ਆਂਟੀ ਜੀ ਆਓ ਮਾਰਨੇ ਉਹਨੂੰ। ਮੈਂ ਭੱਜੀ ਗਈ ਆ, ਇਹ ਉਹਨਾਂ ਨੇ ਬੂਹਾ ਬੰਦ ਕੀਤਾ, ਅਸੀਂ ਧੱਕਾ ਮਾਰ ਕੇ ਤਿੰਨੇ ਜਣੇ ਅੰਦਰ ਵੜ ਗਈਆਂ ਉਹਨਾਂ ਦੇ। ਸਾਨੂੰ ਅੰਦਰ ਵੜਨ ਨਹੀਂ ਦਿੰਦੇ, ਅਸੀਂ ਧੱਕਾ ਮਾਰਿਆ, ਬੂਹਾ ਮਾਰ ਮੁੜ ਕੇ ਅੰਦਰ ਵੜੇ ਆ। ਮੁੜ ਕੇ ਅਸੀਂ ਕੋਠੇ ਗਈਆਂ ਵਾ, ਮੈਂ ਠੁੱਡ ਮਾਰੇ ਆ, ਲੱਤਾਂ ਮਾਰੀਆਂ ਬੂਹੇ ਨੂੰ, ਇਹ ਨਾਲ ਝਾਤੀਆਂ ਮਾਰੀਆਂ ਤੇ ਇਹ ਨੰਗਿਆ ਕਰਕੇ ਇਹਨੂੰ ਮਾਰਨ ਦੇ ਸੀ ਅੰਦਰ।
ਕੌਣ ਮਾਰਨੇ ਆ?
ਇਹ ਆਹ ਮੁੰਡਾ ਮਾਰਨ ਦਿਆ ਸੀ, ਘਰ ਵਾਲਾ ਦਾ ਘਰ ਵਾਲਾ ਮਾਰਨ ਦਿਆ ਸੀ।
ਕੀ ਨਾ? ਅੱਛਾ,
ਮੈਂ ਕਿਹਾ ਰਾਜੇ ਨਾ ਮਾਰ, ਰਾਜੇ ਨਾ ਮਾਰ, ਬੂਹਾ ਖੋਲ, ਰਾਜੇ ਬੂਹਾ ਖੋਲ ਦੇ, ਮਰ ਜਾਣਾ ਈ। ਕਹਿੰਦੇ ਨਾ, ਕਹਿੰਦੀ ਮਰ ਜਾ, ਮਰ ਜਾ, ਮਾਰ ਦੇ, ਮਾਰ ਦੇ ਰਾਜੇ, ਜੋ ਹੈਗਾ ਮਾਰ ਦੇ, ਮਾਰ ਦੇ ਅਜੇ ਨੂੰ, ਮਾਰ ਮਾਰ ਇਹਨੂੰ। ਅਸੀਂ ਠੁੱਡ ਮਾਰੇ ਬੂਹੇ ਨੂੰ ਤੇ ਫੇਰ ਉਹਨੇ ਬੜੀ ਮੁਸ਼ਕਲ ਨਾਲ ਅਸੀਂ ਠੁੱਡ ਮਾਰ ਕੇ ਬੂਹਾ ਖੁਲਾਇਆ ਉਹਦੇ ਕੋਲ ਤੇ ਇਹਨਾਂ ਨੇ ਝਾਤੀਆਂ ਮਾਰੀਆਂ ਐ ਕਰਕੇ, ਨੰਗੇ ਕੱਪੜੇ ਪਾਏ, ਉਹਦੇ ਕੱਪੜੇ ਜੇ ਪਾਟੇ ਸੀ ਵਲੇਟ ਕੇ ਤੇ ਥੱਲੇ ਸੁੱਟਦੇ, ਜਿਹੜੇ ਨਵੇਂ ਕੱਪੜੇ ਕੱਢੇ ਉਹਨੂੰ ਪਾ ਤੇ।
ਅੱਜ ਪਹਿਲੀ ਵਾਰ ਮਾਰਿਆ ਜਾਂ ਪਹਿਲਾਂ ਮਾਰਦਾ?
ਪਹਿਲੇ ਮਾਰਦੇ ਪਏ ਆ, ਬਹੁਤ ਜ਼ਿਆਦਾ ਮਾਰਦੇ ਆ, ਇੱਥੇ ਅੱਖ ਤੇ ਨੀਲ ਪਾਇਆ ਇੱਥੇ ਰਾਜਨ।
ਲੜਕੇ ਦਾ ਕੀ ਨਾਮ ਹੈ ਜੀ?
ਰਾਜਨ।
ਕੀ ਨਾ ਮੁੰਡੇ ਦਾ?
ਰਾਜਨ ਇੱਥੇ ਵਾ।
ਮੁੰਡਾ ਹੀ ਮਾਰਦਾ ਜਾਂ ਪਰਿਵਾਰ ਵਾਲੇ ਵੀ?
ਨਹੀਂ, ਸੱਸ ਨੇ ਮਾਰਿਆ ਇੱਕ ਦਿਨ, ਸੱਸ ਨੇ ਕੁੱਟੀ ਆ, ਸੱਸ ਨੇ ਮਾਰਿਆ। ਨਹੀਂ, ਉਹਨੇ ਮਾਰਿਆ, ਸੱਸ ਨੇ ਮਾਰਿਆ, ਅੱਗੇ ਕਹਿੰਦੀ ਦੱਸਿਆ ਨਾ ਨੇ ਹੁਣ ਮਾਰਿਆ ਜੀ, ਠੁੱਡ ਮਾਰੇ ਬੜੀ ਜ਼ੋਰ ਦੀ ਉਹਨੂੰ ਤੇ ਲੱਤਾਂ ਨੇ ਮਾਰੇ, ਵਾਲ ਫੜੇ ਉਹਦੇ, ਵਾਲ ਫੜੇ ਕੁੱਟਿਆ।
ਅੱਜ ਕਿੰਨੇ ਕਿੰਨੇ ਮੇਨ ਅੱਜ ਮੇਨ ਦਾਜ ਦੇ ਕਾਰਨ ਮਾਰਦੇ ਆ ਜੀ?
ਮੇਰਾ ਨਾਮ ਰੇਨੂ ਮਹਾਜਨ ਹੈ,
ਮੇਨ ਦਾਜ ਦੇ ਕਾਰਨ ਮਾਰਦੇ ਆ।
ਕਿੱਥੋਂ ਰਹਿੰਦੇ?
ਦਾਜ ਕੰਮ ਹੀ ਮਾਰਦੇ ਨੇ, ਕਹਿੰਦੇ
ਧਰਮਪੁਰਾ ਗਲੀ ਨੰਬਰ 5 ਜੋੜਾ ਫਾਟਕ।
ਕੀ ਮਾਮਲਾ ਸਾਰਾ?
ਪਾਗਲ ਹੈ।
ਮਾਮਲਾ ਇਹ ਹੈ ਕਿ ਭਾਜੀ ਸਾਡੇ ਸਾਹਮਣੇ ਇੱਕ ਕੁੜੀ ਦਾ ਬੇਟੀ ਦਾ ਵਿਆਹ ਹੋਇਆ, 4 ਮਹੀਨੇ ਹੋਏ ਆ, ਤੇ ਉਹਦੇ ਘਰ ਵਾਲੇ ਨੇ ਘੱਟੋ ਘੱਟ ਉਹਨੂੰ 40 ਵਾਰੀ ਮਾਰਤਾ ਵਾ।
ਹਾਂਜੀ ਪਵਨ ਜੀ, ਕੀ ਮਾਮਲਾ ਦੱਸੋ ਥੋੜਾ ਜਿਹਾ, ਦੱਸ ਦਿਓ।
ਕਦੀ ਬਾਹਾਂ ਨੂੰ ਨੀਲ ਮਾਰਦਾ, ਕਦੀ ਕੁਛ ਮਾਰਦਾ, ਕਦੀ 4 ਵਾਰੀ ਦੇ ਵਿੱਚ 4 ਮਹੀਨੇ 4 ਵਾਰੀ ਤੇ ਉਹਨੂੰ ਪੇਕੇ
ਦੱਸਿਆ ਹੀ ਮਹਾਰਾਜ।
ਦੱਸੀ ਜਾਓ ਫਿਰ।
ਕੱਢ ਦਿੱਤਾ। ਮਹੀਨਾ ਮਹੀਨਾ ਪੇਕੇ ਵਿਚਾਰੀ ਲਾ ਕੇ ਆਂਦੀ ਹੈ।
ਦੁਬਾਰਾ ਇਹ ਗੱਲ ਹੋਈ ਹੈ,
ਕੀ ਨਾਮ
ਹੁਣ
ਕੁੜੀ ਨੂੰ ਮਾਰਦੇ
ਆ?
ਕੁੜੀ ਦਾ ਕੀ ਨਾਂ ਹੈ ਪਤਾ ਨੀ, ਨਾਂ ਨਹੀਂ ਪਤਾ ਹੈ ਉਹਦਾ ਕੁੜੀ ਦਾ।
ਕੁੱਟਦੇ ਆ, ਖਾਣ ਪੀਣ ਨੂੰ ਕੁਝ ਦਿੰਦੇ ਨਹੀਂ, ਕੰਮ ਕਰਾਈ ਜਾਂਦੇ ਉਹਦੇ ਕੋਲ।
ਤੇ ਵੈਸੇ ਹੀ ਭਾਜੀ ਮੇਨ ਗੱਲ ਹੈ, ਨਾ ਨਨਾਣ ਭੈਣ ਉਹਦੀ ਵਸਣ ਦਿੰਦੀ, ਨਾ ਮਾਂ ਵਸਣ ਦਿੰਦੀ।
ਹਾਂ, ਉੱਤੋਂ ਦਾਜ ਮੰਗਦੇ ਆ। ਅਸੀਂ ਗਰੀਬੀ ਕਾਰਨ ਪਤਾ ਨੀ ਕਿੱਦਾਂ ਵਿਆਹੀ, ਕਿੱਦਾਂ ਨਹੀਂ ਵਿਆਹੀ।
ਕਿੰਨਾ ਚਿਰ ਹੋਇਆ ਵਿਆਹ ਨੂੰ?
ਮਾਂ ਕਹਿੰਦੀ ਹੈ ਕਿ ਮੈਂ ਆਪਣੇ ਮੁੰਡੇ ਦਾ ਘਰ ਵਸਣ ਦੇਣਾ, ਆਪਣੀ ਨੂੰਹ ਨੂੰ ਮੁੰਡੇ ਦੇ ਲਾਗੇ ਲੱਗਣ ਨਹੀਂ ਦੇਣਾ, ਠੀਕ ਹੈ ਨਾ।
ਵਿਆਹ ਨੂੰ ਹਾਲੀ 8 ਮਹੀਨੇ ਕਹੀ ਜਾਂਦੀ, ਵਿਆਹ ਨੂੰ ਹਾਲੀ 6 ਮਹੀਨੇ ਵੀ ਨਹੀਂ ਹੋਏ।
ਉੱਥੇ ਨੂੰਹ ਕਿੱਥੇ ਗਲਤ ਹੋਈ, ਠੀਕ ਹੈ।
ਪਹਿਲਾਂ ਮਾਰਦੇ?
ਲੜਾਈ ਦਾ ਕਾਰਨ ਕੁਛ ਨਹੀਂ, ਤੂੰ ਆਈ ਹੈ ਕੁਛ, ਤੂੰ ਵਿਆਹ ਦਾਜ ਦੂਜ ਨਹੀਂ ਲਿਆਂਦਾ, ਇਹੋ ਜਿਹੀਆਂ ਗੱਲਾਂ ਕਰਨੀਆਂ, ਮਾਰਨਾ ਕੁੱਟਣਾ।
4-5 ਵਾਰੀ ਅੱਗੇ ਮਾਰ ਚੁੱਕੇ ਆ ਤੇ ਫੇਰ ਭੇਜ ਦਈਦਾ, ਚਲ ਕੋਈ ਆ ਜਾਂਦਾ ਵਿੱਚ ਪੈ ਜਾਂਦਾ ਸੀ, ਚੱਲ ਲੈ ਜਾਂਦੇ, ਐਤਕੀ ਕੰਮ ਹੋਏਗਾ, ਫੇਰ ਉਹੀ ਕੰਮ।
ਅੱਜ ਤੇ ਭਾਜੀ ਬਹੁਤੀ ਹੱਦ ਹੋ ਗਈ। ਮੈਂ ਤੇ ਆਪਣੇ ਘਰ ਸੁੱਤੀ ਦੀ, ਉਹਨਾਂ ਨਾਲ ਦੀ ਗੁਆਂਢੀ ਦੀ ਕੁੜੀ ਆਈ ਮੈਨੂੰ ਬੁਲਾਉਣ ਦੌੜਦੀ
ਕੀ ਕਰਦਾ ਮੁੰਡਾ ਤੁਹਾਡਾ? ਹਾਂਜੀ,
ਉਹ ਢੋਆਈ ਕਰਦੇ ਆ, ਢੋਆਈ ਦੇ
ਦੌੜਦੀ, ਕਹਿੰਦੀ ਆਂਟੀ ਉਹਨੂੰ ਬਚਾ ਲਓ, ਨਹੀਂ ਤੇ ਉਹਨੇ ਮਰ ਜਾਣਾ ਜੇ। ਭਾਜੀ ਨੇ ਦਰਵਾਜ਼ਾ ਬੰਦ ਕੀਤਾ ਦਾ ਸੀ, ਅੰਦਰ ਉਹਨੂੰ ਕੁੱਟਦਾ ਪਿਆ ਸੀ।
ਕਿਹੜੇ ਹਾਲਾਤਾਂ 'ਚ ਵਿਆਹ ਹੈ ਤੁਹਾਡੇ ਪਿਤਾ ਜੀ ਨੇ ਤੁਹਾਨੂੰ?
ਦਰਵਾਜ਼ਾ ਮੈਂ ਭੰਨਿਆ, ਉਹਨੇ ਖੋਲ੍ਹਿਆ ਹੀ ਨਾ, ਠੀਕ ਹੈ। ਮੈਂ ਦਰਵਾਜ਼ੇ ਨਾਲ ਥੋੜ੍ਹਾ ਨਾ ਛੇਕ 'ਚ ਝਾਤੀ ਮਾਰੀ, ਭਾਜੀ ਜ਼ਮੀਨ 'ਚ ਕੁੜੀ ਨੂੰ ਪੂਰੇ ਨੰਗੇ ਤਰੀਕੇ ਨਾਲ ਬਿਠਾਇਆ ਦਾ ਸੀ ਤੇ ਨੰਗੇ ਕਰਕੇ ਮਾਰਦਾ ਪਿਆ, ਅਲਫ ਨੰਗਾ ਕਰਕੇ ਉਹਨੂੰ ਕੁੱਟਦਾ ਪਿਆ ਸੀ, ਮਾਰਦਾ ਪਿਆ ਸੀ। ਨਹੀਂ, ਅੰਦਰ ਸਿਰਫ ਘਰ ਵਾਲਾ ਹੀ, ਬਾਕੀ ਨਨਾਣ ਬਾਹਰ ਹੀ, ਸੱਸ ਬਾਹਰ ਸੀ।
ਮੁੰਡਾ
ਕਿਵੇਂ ਬਚਾਇਆ ਫਿਰ ਤੁਸੀਂ?
ਆ ਬੂਹੇ ਤੋੜੇ,
ਬਚਾਇਆ ਅਸੀਂ ਸਾਰੀ
ਸਾਰੀ ਗਲੀ ਸਰ, ਸਾਰੀ ਗਲੀ ਪਈ ਫਿਰ, ਸਾਰੀ
ਬੂਹੇ ਤੋੜੇ ਅਸੀਂ।
ਹਾਂਜੀ,
ਸਾਰੀ ਗਲੀ ਵਾਲੇ ਅਸੀਂ ਗਏ ਆ, ਅਸੀਂ ਦਰਵਾਜ਼ਾ ਖੜਕਾ
ਗਲੀ ਪਈ।
ਹਾਂ,
ਕੇ ਕੁੜੀ ਨੂੰ ਅੰਦਰ ਬਾਹਰ ਕਢਵਾਇਆ, ਬਾਹਰ ਲੈ ਕੇ ਆਏ ਆ। ਥੋੜ੍ਹੀ ਦੇਰ ਨੂੰ ਫਿਰ ਮੁੰਡਾ ਭੱਜ ਗਿਆ।
ਮੈਂ ਠੁੱਡ ਮਾਰੇ। ਹਾਂ,
ਇਸ ਤੋਂ ਪਹਿਲਾਂ ਵੀ ਇਹੀ ਕੰਮ
ਕੀ ਹਾਲਾਤ ਸੀ ਉਹਦੇ? ਕਿਸ ਤਰ੍ਹਾਂ ਦੇ ਹਾਲਾਤ ਬਣੇ ਸੀ ਉਹਦੇ?
ਬਹੁਤ ਹਾਲਾਤ ਮਾੜੇ ਸੀ ਵਿਚਾਰੀ ਦੇ।
ਹਾਲਾਤ ਬਹੁਤ ਬੁੱਲ ਸੁੱਜਿਆ, ਕਦੇ ਲੱਤ ਲੰਗਾ ਕੇ ਤੁਰਦੀ ਪਈ ਸੀ,
ਪਸੀਨਾ ਮੂੰਹ 'ਚ ਆਇਆ ਉਹਦੇ।
ਜੀ।
ਮਤਲਬ ਕਿ ਬਹੁਤ ਮਾੜੀ ਕੰਡੀਸ਼ਨ ਸੀ।
ਸਰ, ਅੱਗੋਂ ਨਨਾਣ ਕਹਿੰਦੀ ਆ ਕਿ ਨਾ।
ਮੇਨ ਦਾਜ ਦਾ ਕਰਕੇ
ਦਾਜ ਦਾ ਵੀ ਕਹਿਣ ਡਈ ਹੈ, ਗਰੀਬ ਹੈਗਾ, ਉਂਝ ਕਹਿੰਦੇ ਅਸੀਂ ਰਿਸ਼ਤੇਦਾਰੀਆਂ 'ਚ ਵੀ ਆਇਆ ਵਾ, ਰਿਸ਼ਤੇਦਾਰੀ ਏਦਾਂ ਹਾਲਤ ਥੋੜ੍ਹੀ ਕਰੀ ਹੁੰਦੀ ਭਾਜੀ।
ਅੱਜ ਪਹਿਲੀ ਵਾਰ ਹੋਇਆ?
ਭਾਜੀ ਨਨਾਣ ਵੀ ਨਹੀਂ ਵਸਣ ਦਿੰਦੀ, ਨਨਾਣ ਦੇ ਸੱਸ ਨੇ ਭਾਜੀ
ਨਾ, ਹਰ ਮਹੀਨੇ, ਹਰ ਮਹੀਨੇ ਮਾਰਦੇ।
ਇੱਕ ਮਿੰਟ ਭੈਣ, ਅੱਜ ਪਹਿਲੀ ਵਾਰ ਹੋਇਆ?
4 ਮਹੀਨਿਆਂ 'ਚ ਘੱਟੋ ਘੱਟ 50 ਵਾਰੀ, 4 ਮਹੀਨੇ 50। ਮੈਂ ਤਾਂ ਅੱਗੇ ਕੁੜੀ ਨੂੰ ਕਿਹਾ, ਮੈਂ ਕਿਹਾ ਹੁਣ ਤੂੰ ਅਗਰ ਜਾਏਂਗੀ ਤਾਂ ਤੂੰ ਗਲਤ ਹੋਏਂਗੀ, ਮੈਂ ਕਿਹਾ ਅਗਰ ਮਰਨਾ ਤੇ ਫਿਰ ਚੱਲ ਜੀ।
ਅੱਜ ਕਿੱਥੇ ਆਏ ਤੁਸੀਂ ਹੁਣ?
ਅੱਜ ਅਸੀਂ ਸਾਰੀ ਗਲੀ ਵਾਲਿਆਂ ਨੇ, ਮੈਂ ਨਹੀਂ, ਸਾਰੀ ਗਲੀ ਵਾਲਿਆਂ ਨੇ ਇਹਨਾਂ ਕੁੜੀ ਵਿਚਾਰੀ ਦਾ ਸਾਥ ਦਿੱਤਾ ਹੈ, ਭੈਣਾਂ ਨੇ, ਭਰਾਵਾਂ ਨੇ, ਸਾਰਿਆਂ ਨੇ ਸਾਥ ਦਿੱਤਾ ਹੈ।
ਹਾਂ। ਪੁਲਿਸ ਦਾ।
ਤੇ ਅਸੀਂ ਘੱਟੋ ਘੱਟ 1000 ਬੰਦਾ ਗਲੀ 'ਚ ਇਕੱਠਾ ਹੋ ਗਿਆ ਸੀ। ਤੇ ਹੁਣ ਥਾਣੇ ਵਾਲਿਆਂ ਨੇ ਸਾਨੂੰ 5-7 ਜਣਿਆਂ ਨੂੰ ਕਿਹਾ ਕਿ ਤੁਸੀਂ ਇੱਧਰ ਆਓ। ਤੇ ਬਾਕੀ ਬਾਕੀ ਚਲੋ ਹੁਣ ਜੋ ਕਰਨਗੇ ਸਾਰੀ ਅਸੀਂ ਦੱਸਦੀ, ਸਾਰੇ ਅੰਦਰ ਜਿਹੜੇ ਭਾਜੀ ਹੋਰੀ ਵੀ ਹੈਗੇ ਆ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਕੋਲੋਂ, ਕੀ ਮੰਗ ਕਰਦੇ?
ਕੀ ਚਾਹੁੰਦੇ ਹੋ ਤੁਸੀਂ ਹੁਣ?
ਚਾਹਣਾ ਹੁਣ ਦੇਖੋ ਅਸੀਂ, ਮੈਂ ਕੀ ਚਾਹਣਾ, ਜਿਹਦਾ ਨਾਲ ਬੀਤੀ ਹੁਣ ਕੁੜੀ ਦੱਸ ਸਕਦੀ ਹੈ। ਕੁੜੀ ਕਹਿੰਦੀ ਮੈਂ ਨਹੀਂ ਰਹਿਣਾ।
ਕੁੜੀ ਦੀ ਸੱਟ ਲੱਗੀ ਹੋਣੀ?
ਪਹਿਲੇ ਬੜੀਆਂ ਲੱਗੀਆਂ, ਹੁਣ ਵੀ ਲੱਗੀ, ਹੁਣ ਲੱਗੀ ਇੱਥੇ ਨੀਲ ਕਦੀ ਮੈਂ 15 ਦਿਨ।
ਇੱਥੇ ਲੱਗੀ ਲੱਗ।
ਕਿੱਥੇ ਰਹਿਣ ਵਾਲੇ ਹੋ?
ਡੈਡੀ ਵੱਲੋਂ।
ਨਹੀਂ, ਤੂੰ ਦੱਸ।
ਦੱਸੋ ਨਾ ਕਿ ਅੱਜ ਕੀ ਗੱਲ ਹੋਈ ਹੈ?
ਕਿੱਥੇ ਰਹਿਣ ਵਾਲੇ? ਗਲੀ ਦਾ ਨੰਬਰ।
ਧਰਮਪੁਰਾ 5।
ਉਹਨੂੰ ਗਲੀ ਦਾ ਵੀ ਨਹੀਂ ਪਤਾ ਹੋਣਾ।
ਮੈਨੂੰ ਡੈਡੀ ਨੇ
ਹੋਇਆ ਜੀ ਅੱਜ ਤੁਹਾਡੇ ਨਾਲ?
ਚੱਲ ਇਹ ਦੱਸ ਦੇ ਕੀ ਹੋਇਆ।
ਮਾਰ ਕਟਾਈ ਹੋਈ ਹੈ।
ਕਿਹਦੇ ਵੱਲੋਂ ਕੀਤੀ ਗਈ ਹੈ?
10 ਕੀ ਜਣਾ ਮਾਰਿਆ ਤੈਨੂੰ?
ਦੱਸੋ ਨਾ ਮੈਡਮ ਜੀ।
ਦੱਸ ਦੱਸ।
ਨਨਾਣ ਤੇ।
ਹੋਰ ਕਿਹਨੇ ਮਾਰਿਆ?
ਘਰ ਵਾਲੇ ਦਾ ਨਾਂ ਵੀ ਲੈ। ਆਹੋ, ਹੋਰ ਕਿੰਨੇ ਕਿੰਨੇ ਡਰਨੀ ਕਿਉਂ ਪਈ ਆ? ਆਹੋ।
ਇਸ ਤੋਂ ਪਹਿਲੇ ਵੀ ਤੁਹਾਨੂੰ ਕੁੱਟਦੇ ਸੀ ਉਹ?
ਰਾਜਨ ਨੇ। ਹਾਂਜੀ।
ਕਿੰਨੇ ਵਿਆਹ ਨੂੰ ਕਿੰਨੀ ਦੇਰ ਹੋ ਗਈ ਆ ਜੀ?
8 ਮਹੀਨੇ।
ਹਾਂਜੀ, ਤੇ ਸ਼ੁਰੂ ਤੋਂ ਇਹੀ ਇਸ ਤਰ੍ਹਾਂ ਹੀ?
ਹਾਂਜੀ।
ਅੱਜ ਕੀ ਹੋਇਆ ਤੁਹਾਡੇ ਨਾਲ?
ਅੱਜ ਕੀ ਗੱਲ ਹੋਈ ਜੀ?
ਅੱਜ ਕੁਛ ਨਹੀਂ ਹੋਈ ਹੈ, ਆਪੇ ਆਈ ਹੈ ਤੇ ਨਨਾਣ ਨੂੰ ਤੇ ਗੱਲਾਂ ਬਣਾਉਣ ਲੱਗ ਪਈ ਤੇ ਮਾਰ
ਨਨਾਣ।
ਕਿੰਨੇ ਬਚਾਇਆ ਤੁਹਾਨੂੰ ਫਿਰ?
ਕਿੰਨੇ ਬਚਾਇਆ ਜੀ ਅੱਜ ਤੁਹਾਨੂੰ?
ਗਲੀ ਵਾਲਿਆਂ ਨੇ।
ਕਿਸ ਤਰ੍ਹਾਂ, ਕਿਹੜੀ ਹਾਲਾਤ ਵਿੱਚ ਹੀ ਤੁਸੀਂ?
10 ਕੱਪੜੇ।
ਦੱਸ ਜੋ ਹਾਲਾਤ ਸੀ।
ਕੱਪੜੇ ਆਹੋ, ਕੱਪੜੇ ਪਾੜ ਕੇ ਮਾਰਿਆ। ਆਹੋ, ਦੱਸ ਨਾ ਜੋ, ਆਹੋ, ਦੱਸੀ ਤਾਂ ਹੁੰਦਾ ਵਾ।
ਦੱਸੋ ਮੈਡਮ।
ਜੋ ਦੱਸਣਾ ਦੱਸਣਾ ਨਹੀਂ ਆ।
ਮੈਂ ਬੋਲ ਵੀ ਮੈਨੂੰ ਨੀ ਸ਼ਰਮ ਆਈ ਤੇ ਤੈਨੂੰ ਸ਼ਰਮ ਆਣ ਡਈ ਹੈ? ਬੋਲ ਸਿੱਧੀ ਜਿਹਦੀ ਹਾਲਾਤ ਵਿੱਚ ਹੈਗੀ ਸੀ, ਸਾਨੂੰ ਵੀ ਬੇਵਕੂਫ ਬਣਾਉਣ ਡਈ ਹੈ।
ਆਹੋ।
ਨੰਗੀ ਹੈਗੀ ਸੀ।
ਇਹਨਾਂ ਵੱਲੋਂ ਬੜੇ
ਇਹਨਾਂ ਨੇ ਪਾੜੇ।
ਹਾਂਜੀ, ਇਹਨਾਂ ਨੇ ਪਾੜੇ ਆ।
ਕਿੰਨੇ ਪਾੜੇ?
ਨਨਾਣ ਨੇ ਤੇ
ਘਰ ਵਾਲੇ ਨੇ।
ਹਾਂਜੀ, ਰਾਜਨ ਨੇ।
ਰਾਜਨ।
ਰਾਜਨ।
ਕਾਰਨ ਕੀ ਲੜਾਈ ਦਾ ਤੁਹਾਡੇ? ਕਿਹੜੀ ਗੱਲੋਂ ਮਾਰਦੇ ਤੁਹਾਨੂੰ?
ਐ ਬਿਨਾਂ ਗੱਲੋਂ ਹੀ ਤੂੰ। ਹਾਂਜੀ, ਦਾਜ, ਹਾਂ, ਦਾਜ ਵੱਲੋਂ ਫੜਿਆ।
ਕੀ ਚਾਹੁੰਦੇ ਹੋ ਤੁਸੀਂ ਹੁਣ?
ਅਸੀਂ ਇਹੋ ਚਾਹੁੰਦੇ ਹਾਂ, ਅਸੀਂ ਪਰਚਾ ਕਟਾਉਣਾ।
ਤੇ ਉਹ
ਪਰਚਾ ਕਟਾਉਣਾ।
ਹਾਂ।
ਪਰਚਾ ਕਟਾਉਣਾ।
ਰਹਿਣਾ ਨਹੀਂ ਬਸ।
ਰਹਿਣਾ ਨਹੀਂ ਇੱਥੇ ਮੈਂ।
ਕਿੰਨਾ ਚਿਰ ਹੋਇਆ ਵਿਆਹ ਨੂੰ?
8 ਮਹੀਨੇ।
ਪਹਿਲਾਂ ਉਹ ਮਾਰਦਾ ਜਾਂ ਅੱਜ?
ਹਾਂਜੀ, ਦੋ ਤਿੰਨ ਵਾਰੀ।
ਗਲੀ ਵਾਲਿਆਂ ਨੇ ਬਚਾਇਆ ਜੀ?
ਹਾਂਜੀ।
ਲੜਕੀ ਦਾ ਵੀਰ ਜੀ ਕੰਪਲੇਂਟ ਆਈ ਜੀ, ਤੇ ਦੋਨਾਂ ਤਰ੍ਹਾਂ ਪਾਰਟੀਆਂ ਨੇ ਬੁਲਾ ਲਿਆ, ਜੋ ਬਣਦੀ ਕਾਰਵਾਈ ਕਾਨੂੰਨੀ ਕੀਤੀ ਜਾਊਗੀ।
ਕੀ ਦੱਸਿਆ ਜੀ ਉਹਨਾਂ ਨੇ ਕੰਪਲੇਂਟ ਦੇ ਵਿੱਚ?
ਕੰਪਲੇਂਟ ਬੁਲਾ ਰਹੇ, ਦੋਵਾਂ ਪਾਰਟੀਆਂ ਨੂੰ ਸੁਣ ਰਹੇ, ਦੋਵਾਂ ਪਾਰਟੀਆਂ ਗੱਲ ਸੁਣਦੇ ਆ।
ਸਰ, ਲੜਕੀ ਵੱਲੋਂ ਕਿਹਾ ਜਾ ਰਿਹਾ ਕਿ ਲਾ ਕੇ ਕੁੱਟਿਆ ਵੀ ਗਿਆ।
ਨਹੀਂ ਜੀ, ਅਜੇ ਤੇ ਕੋਈ ਮੌਕੇ ਤੇ ਗਏ ਹਾਂ ਤੇ ਬੁਲਾਈਆਂ ਦੋਵੇਂ ਪਾਰਟੀਆਂ, ਜੋ ਵੀ ਗੱਲ ਤੱਥਾ ਇਹ ਸਾਰੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਸਰ, ਕਿੱਥੋਂ ਦੇ ਰਹਿਣ ਵਾਲੇ, ਕਿੱਥੋਂ ਦੇ?
ਇਹ ਲੜਕੀ ਹੈਗੀ ਜੀ ਪਿੱਛੋਂ ਸ਼ਕਤੀ ਨਗਰ ਦੀ ਤੇ ਇਹ ਲੜਕਾ ਪਰਿਵਾਰ ਧਰਮ ਸਿੰਘ ਗਲੀ ਨੰਬਰ 5 ਧਰਮਪੁਰਾ ਦਾ।
ਸਰ, ਕਹਿੰਦੇ ਅੱਗੇ ਵੀ ਲੜਕਾ ਤੰਗ ਪਰੇਸ਼ਾਨ ਕਰਦਾ ਸੀ ਇਹਨਾਂ ਨੂੰ।
ਅਜੇ ਤੇ ਕੋਈ ਗੱਲ ਨਹੀਂ ਸਾਨੂੰ ਆਈ, ਸਾਨੂੰ ਤਾਂ ਹੁਣੀ ਪਤਾ ਲੱਗਾ ਜੀ, ਮੌਕੇ ਤੇ ਗਏ ਆ ਤੇ।
ਲੜਕੇ ਦਾ ਨਾਮ ਕੀ ਸਰ ਜਿਹਨੇ ਵੱਲੋਂ ਕੁੱਟਿਆ ਗਿਆ?
ਲੜਕੇ ਦਾ ਨਾਂ ਹੈਗਾ ਜੀ ਮੈਂ ਖਿਆਲ
ਹਾਂਜੀ, ਕੀ ਨਾਮ ਸਰ?
ਰਾਜਨ, ਰਾਜਨ।
ਸਰ
ਨਹੀਂ, ਇਹ ਦੋਵੇਂ ਸਹੁਰਾ ਪਰਿਵਾਰ ਦੇ, ਸਹੁਰੇ ਪਰਿਵਾਰ ਨੇ ਮਾਰਿਆ ਜੀ?
ਨਹੀਂ ਜੀ, ਕੋਈ ਸਾਨੂੰ ਤੇ ਕੋਈ ਸਾਡੇ ਸਾਹਮਣੇ ਤੇ ਕੋਈ ਗੱਲਬਾਤ ਨਹੀਂ, ਅਸੀਂ ਮੌਕੇ ਤੇ ਗਏ ਆ, ਵੇਖਿਆ ਸਾਰਾ ਕੁਝ, ਪਰ ਦੋਨੋਂ ਪਾਰਟੀਆਂ ਨੂੰ ਬੁਲਾ ਰਹੇ ਆ।
ਸਰ, ਜਿਹੜਾ ਲੜਕੇ ਵੱਲੋਂ ਰਹਿਣ ਵਾਲਾ ਕਿੱਥੋਂ ਦਾ ਹੈਗਾ, ਇੱਥੋਂ ਦੇ ਕਿਹੜੀ ਜਗ੍ਹਾ ਦੇ ਰਹਿਣ ਵਾਲਾ?
ਲੜਕਾ ਪਰਿਵਾਰ?
ਹਾਂਜੀ।
ਇਹ ਧਰਮਪੁਰਾ ਗਲੀ ਨੰਬਰ 5 ਦਾ।
ਸਰ, ਕੁੜੀ ਦੇ ਮਾਪਿਓ ਸੱਦੇ?
ਬੁਲਾ ਰਹੇ ਜੀ, ਬੁਲਾ ਰਹੇ, ਆ ਰਹੇ ਆ, ਬਸ ਆਉਂਦੇ ਸੁਣ ਕੇ ਦੋਨੋਂ।
ਲੜਕੀ ਨੇ ਦੱਸਿਆ ਕੁਝ ਥੋੜਾ ਬਹੁਤਾ ਕੀ?
ਨਹੀਂ, ਲੜਕੀ ਕੋਈ ਗੱਲ ਨਹੀਂ, ਉਹਦੇ ਮਾਂ ਪਿਓ ਬੁਲਾ ਰਹੇ, ਫਿਰ ਉਹਨਾਂ ਸੁਣਦੇ ਹੀ ਦੋਨੋਂ।
ਚਲੋ ਜੀ, ਕਾਰਵਾਈ ਹੋਈ ਹੈ?
ਹਾਂਜੀ, ਉਹ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਜੀ, ਜੋ ਵੀ।
ਪਰਿਵਾਰ ਨੂੰ ਇਨਸਾਫ ਮਿਲੇਗਾ ਲੜਕੀ ਨੂੰ?
ਬਿਲਕੁਲ ਜੀ, ਜੋ ਵੀ ਹੋਇਆ, ਜੋ ਲੜਕੀ ਬਿਆਨ ਲਿਖਾਈ, ਜੋ ਲੜਕੀ ਭਰਾ ਬਿਆਨ ਲਿਖਾਇਆ, ਬਣਦੀ ਕਾਰਵਾਈ ਕਰਾਂਗੇ।
ਇਲਾਕਾ ਵਾਸੀ, ਇਲਾਕੇ ਵਾਲਿਆਂ ਨੂੰ ਕਿਹਾ ਹੈਗਾ ਕਿ ਅੱਗੇ ਵੀ ਇਹ ਤੰਗ ਪਰੇਸ਼ਾਨ ਕਾਫੀ ਦੇਰ ਤੱਕ।
ਜਿਹੜੇ ਵੀ ਤੱਥ ਆਏ ਸਾਹਮਣੇ, ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਜੋ ਵੀ ਹੋਇਆ।